ਲਓ ਮਿੱਤਰੋ, ਹੋ ਗਈਆਂ ਵਧਾਈਆਂ, ਆਪਣੀ ਨਵੀਂ ਜੋੜੀ ਨੇ ਕੱਢ ਲਏ ਬੱਚੇ। ਮੁਰਗੀਆਂ ਬਾਈ ਆਪਣਾ ਪੂਰਾ ਕਰੀ ਜਾਂਦੀਆਂ ਇੰਜੋਏ, ਤੇ ਇੱਧਰ ਕਬੂਤਰ ਵੀ ਆਪਣੇ ਉੜੀ ਜਾਂਦੇ। ਇੱਕ ਆ ਆਹ ਲਓ, ਘੁੰਮ ਲਓ ਤੁਸੀਂ ਵੀ ਮੁਰਗੀਆਂ ਦੇ ਵਿੱਚ ਘੁੰਮ ਲੂਗੇ ਬਾਈ, ਨਾਲੇ ਇਹਨਾਂ ਨੂੰ ਖਤਰਾ ਨਹੀਂ ਕੋਈ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਅੱਜ ਉਡਾਉਂਦੇ ਆ ਬਾਈ ਕਬੂਤਰ ਤੇ ਨਾਲੇ ਛੱਡਦੇ ਆ ਮੁਰਗੀਆਂ ਨੂੰ ਬਾਹਰ। ਪਹਿਲਾਂ ਮੈਂ ਇਹਨਾਂ ਦਾ ਗੇਟ ਖੋਲ ਕੇ ਬਾਹਰ ਹੀ ਛੱਡ ਦਵਾਂ ਇਹਨਾਂ ਨੂੰ, ਇਹ ਨਹੀਂ ਰੌਲਾ ਪਾਈ ਜਾਣਾ ਨਹੀਂ ਤਾਂ ਉਹਨਾਂ ਟਾਈਮ। ਲਓ ਬਾਈ, ਮੁਰਗੀਆਂ ਦਾ ਗੇਟ ਖੋਲ ਦਿੱਤਾ ਤੇ ਇਹ ਵੀ ਚੱਲੀਆਂ ਸਾਰੀਆਂ ਬਾਹਰ ਚਲ ਗਈਆਂ। ਜਿੰਨਾ ਟਾਈਮ ਬਾਈ ਇਹਨਾਂ ਨੂੰ ਬਾਹਰ ਨਹੀਂ ਛੱਡਣਾ, ਇਹ ਨਹੀਂ ਰੌਲਾ ਪਾਈ ਜਾਣਾ। ਤੇ ਹੁਣ ਬਾਈ ਉਡਾਉਂਦੇ ਆ ਕਬੂਤਰ। ਦੋ ਤਿੰਨ ਦਿਨ ਪੈਂਦਾ ਰਿਹਾ ਮੀਂਹ, ਨਾ ਉਡਾ ਹੋਏ ਕਬੂਤਰ ਤੇ ਨਾ ਛੱਡ ਹੋਈਆਂ ਬਾਈ ਮੁਰਗੀਆਂ ਬਾਹਰ। ਤੇ ਹੁਣ ਫੜਦੇ ਆ ਬਾਈ ਕਬੂਤਰ ਤੇ ਲੈ ਕੇ ਜਾਂਦੇ ਆ ਕੋਠੇ ਤੇ, ਤੇ ਫਿਰ ਮਿਲਦੇ ਆ ਤੁਹਾਨੂੰ ਕੋਠੇ ਜਾ ਕੇ। ਲਓ ਬਾਈ, ਮੁਰਗੀਆਂ ਛੱਡਤੀਆਂ ਸਾਰੀਆਂ ਬਾਹਰ, ਇਹ ਘੁੰਮੀ ਜਾਂਦੀਆਂ ਆ। ਤੇ ਐਦਾਂ ਕਰਦੇ ਆ, ਇਹਨਾਂ ਦੇ ਨਾਲ ਚੂਚੇ ਵੀ ਛੱਡ ਦਿੰਦੇ ਆ, ਉਹ ਵੀ ਘੁੰਮ ਲਊਗੇ। ਉਹਨਾਂ ਨੂੰ ਵੀ ਦੋ ਤਿੰਨ ਦਿਨ ਹੋ ਗਿਆ ਕੱਢੇ ਨਹੀਂ ਹੈਗੇ ਆਪਾਂ। ਤੇ ਚਲੋ ਚੱਲਦੇ ਆ ਹੁਣ ਚੂਚਿਆਂ ਨੂੰ ਫੜਦੇ ਆ ਤੇ ਕੱਢਦੇ ਆ ਬਾਹਰ ਗੇਟ ਖੋਲ ਕੇ। ਪਹਿਲਾਂ ਗੇਟ ਲਾ ਲਵਾਂ ਬਾਈ ਮੈਂ, ਹੋਰ ਨਾ ਬਾਹਰ ਕਬੂਤਰ ਨਿਕਲ ਜਾਣ ਆਪਣੇ। ਤੇ ਚੂਚੇ ਬਾਈ ਆਪਾਂ ਇਸ ਡੋਲੀ 'ਚ ਰੱਖੇ ਹੋਆ ਆ, ਬੋਰਾ ਲਾਇਆ ਹੋਇਆ ਕਿਉਂਕਿ ਇੱਥੋਂ ਨਿਕਲ ਜਾਂਦੇ ਆ, ਇੱਥੇ ਗੈਪ ਆ ਥੋੜਾ ਜਿਹਾ। ਚੂਚੇ ਆਪਣੇ ਤਿੰਨ ਬਚੇ ਆ ਮਿੱਤਰੋ, ਇੱਕ ਕਾਲਾ ਚੂਚਾ ਸੀਗਾ, ਉਹ ਵੀ ਕੱਲ ਮਰ ਗਿਆ। ਇਹਨਾਂ ਤਿੰਨਾਂ ਨੂੰ ਫੜ ਲੈਨੇ ਆ ਤੇ ਲੈ ਕੇ ਚੱਲਦੇ ਆ ਬਾਹਰ। ਆਹ ਲਓ, ਘੁੰਮ ਲਓ ਤੁਸੀਂ ਵੀ ਮੁਰਗੀਆਂ ਦੇ ਵਿੱਚ ਘੁੰਮ ਲੂਗੇ ਬਾਈ, ਨਾਲੇ ਇਹਨਾਂ ਨੂੰ ਖਤਰਾ ਨਹੀਂ ਕੋਈ। ਉੱਦਾਂ ਇਹਨਾਂ ਨੂੰ ਕਾਂ ਜਾਂ ਕੋਈ ਹੋਰ ਚੀਜ਼ ਚੱਕ ਕੇ ਲਿਜਾ ਸਕਦੀ ਆ। ਹੁਣ ਆਪਾਂ ਚੱਲਦੇ ਆ ਕੋਠੇ ਤੇ ਕਬੂਤਰ ਫੜ ਕੇ। ਲਓ ਮਿੱਤਰੋ, ਕਬੂਤਰ ਫੜ ਲਿਆ ਮੈਂ ਕੋਠੇ ਤੇ। ਇੱਕ ਆਹ ਉਡਾ ਦਿੱਤਾ ਬਾਈ, ਦੂਸਰਾ ਵੀ ਮੇਰੇ ਕੋਲੇ ਹੀ ਆ, ਦੂਸਰਾ ਵੀ ਉਡਾ ਦਿੱਤਾ। ਦੇਖਦੇ ਆਂ ਬਾਈ ਕਿੰਨਾ ਟਾਈਮ ਉੱਡਦੇ ਆ ਕਬੂਤਰ। ਬਾਈ ਆਪਣੇ ਦੋਨੇ ਉੱਡਣ ਲੱਗ ਪਏ, ਇੱਕ ਆ ਫਿਰਦਾ ਆ ਤੇ ਦੂਸਰਾ ਮਗਰ ਫਿਰਦਾ ਆ। ਅੱਜ ਛੱਡੇ ਵੀ ਬਹੁਤ ਦਿਨਾਂ ਬਾਅਦ ਆ, ਦੇਖਦੇ ਆ ਕਿੰਨਾ ਟਾਈਮ ਉੱਡਦੇ ਆ। ਮੌਸਮ ਅੱਜ ਪੂਰੀ ਧੁੱਪ ਆ ਬਾਈ, ਥੋੜਾ ਬਹੁਤਾ ਬੱਦਲ ਆ। ਬਾਕੀ ਦੇਖਦੇ ਆ ਕਿੰਨਾ ਟਾਈਮ ਉੱਡਦੇ ਆ ਤੇ ਆਪਾਂ ਚੱਲਦੇ ਆ ਉਹਨਾਂ ਟਾਈਮ ਥੱਲੇ ਤੇ ਜਾ ਕੇ ਦੇਖਦੇ ਆ ਆਪਣੇ ਬਾਕੀ ਜਾਨਵਰ ਜਿਹੜੇ ਛੱਡੇ ਹੋਏ ਬਾਹਰ। ਮੁਰਗੀਆਂ ਬਾਈ ਆਪਣਾ ਪੂਰਾ ਕਰੀ ਜਾਂਦੀਆਂ ਇੰਜੋਏ, ਤੇ ਇੱਧਰ ਕਬੂਤਰ ਵੀ ਆਪਣੇ ਉੜੀ ਜਾਂਦੇ। ਇੱਕ ਆ ਫਿਰਦਾ ਤੇ ਦੂਸਰਾ ਆ ਮਗਰ ਆਉਂਦਾ ਆ, ਉੱਚਾ ਚਲੇ ਗਿਆ ਬਾਈ ਇਹ। ਤੇ ਆਪਾਂ ਬਾਈ ਆ ਜਾ ਕੇ ਦੇਖਦੇ ਆ, ਮੈਨੂੰ ਲੱਗਦਾ ਆਪਣੀ ਨਵੀਂ ਜੋੜੀ ਨੇ ਬੱਚੇ ਕੱਢ ਲਏ ਆ। ਚੱਲਦੇ ਆ ਅੰਦਰ ਤੇ ਜਾ ਕੇ ਦੇਖਦੇ ਆ। ਲਓ ਮਿੱਤਰੋ, ਹੋ ਗਈਆਂ ਵਧਾਈਆਂ, ਆਪਣੀ ਨਵੀਂ ਜੋੜੀ ਨੇ ਕੱਢ ਲਏ ਬੱਚੇ। ਜਿਹੜੇ ਵੀਰ ਬਲੌਗ ਦੇਖਦੇ ਆ ਡੇਲੀ, ਉਹਨਾਂ ਨੂੰ ਪਤਾ ਆਪਾਂ ਜੋੜੀ ਲੈ ਕੇ ਆਏ ਸੀਗੇ ਬਾਈ, ਤੇ ਆਹ ਉਸ ਜੋੜੀ ਨੇ ਬੱਚੇ ਕੱਢ ਲਏ ਆ ਦੋ। ਮੈਨੂੰ ਲੱਗਦਾ ਸੀਗਾ ਬੱਚੇ ਨਿਕਲੇ ਹੋ ਆ ਤੇ ਮੈਂ ਫਿਰ ਦੇਖੇ ਹੁਣ। ਤੇ ਆਪਣੀ ਆਹ ਕਬੂਤਰੀ ਨੇ ਵੀ ਬਾਈ ਆਂਡੇ ਦੇ ਦਿੱਤੇ ਆ, ਤੇ ਇੱਧਰ ਬਾਈ ਆਹ ਕਬੂਤਰੀ ਨੇ ਵੀ ਆਂਡੇ ਦਿੱਤੇ ਹੋ ਆ। ਬੱਚੇ ਆਪਣੇ ਕੋਲ ਬਾਈ ਫੁੱਲ ਹੋ ਜਾਣੇ ਐਤਕੀ। ਇੱਕ ਆਹ ਬੱਚਾ ਬੈਠਾ ਆ ਬਾਈ ਉੱਪਰ ਉੱਤਾ, ਇੱਕ ਆਹ ਬੱਚਾ ਉੜ ਕੇ ਗਿਆ ਹੁਣ। ਇਹ ਸਾਰੇ ਬੱਚੇ ਗਜਾਉਣੇ ਆ ਬਾਈ, ਹਜੇ ਟਾਈਮ ਨਹੀਂ ਲੱਗਾ, ਗਜਾਏ ਨਹੀਂ, ਹੌਲੀ ਹੌਲੀ ਗਜਾਉਣੇ ਆ ਤੇ ਫਿਰ ਰੋਕਦੇ। ਮਿੱਤਰੋ, ਇੱਕ ਹੋਰ ਆਈਟਮ ਲੱਗ ਗਈ। ਜਦੋਂ ਮੈਂ ਉੱਪਰੋਂ ਜੋੜੀ ਦੇ ਬੱਚੇ ਦੇਖ ਕੇ ਥੱਲੇ ਨੂੰ ਆਉਂਦਾ ਸੀਗਾ ਤਾਂ ਮੈਂ ਬਾਅਦ ਚੋਂ ਕੈਮਰੇ 'ਚ ਦੇਖਿਆ, ਇੱਥੇ ਮੁਰਗੀ ਨੇ ਦੇਸੀ ਆਂਡਾ ਦਿੱਤਾ ਹੈ ਆਪਣੀ ਨੇ। ਇਹਨੂੰ ਵੀ ਚੱਕ ਲੈਨੇ ਆ। ਮੈਂ ਬਾਈ ਕੈਮਰੇ 'ਚ ਦੇਖਿਆ, ਮੈਂ ਕਿਹਾ ਇਹ ਤਾਂ ਦੇਸੀ ਅੰਡਾ ਪਿਆ ਲੱਗਦਾ ਆ, ਆਪਣੀ ਕਬੂਤਰੀ ਦਾ ਤਾਂ ਹੈ ਨਹੀਂਗਾ। ਇਹਨੂੰ ਇੱਥੇ ਰੱਖ ਦਿੰਨੇ ਆ, ਬਾਕੀ ਮੁਰਗੀਆਂ ਵੀ ਅੰਡੇ ਦੇ ਦੂਗੀਆਂ। ਇੱਧਰ ਤਾਂ ਹਜੇ ਕੋਈ ਦਿੱਤਾ ਨਹੀਂ, ਹਜੇ ਛੱਡੀਆਂ ਆ ਬਾਹਰ।
ਕਬੂਤਰ ਮਿੱਤਰੋ ਆਪਣੇ ਆ ਦੋਨੇ ਉੜੀ ਜਾਂਦੇ, ਇੱਕ ਆ ਫਿਰਦਾ ਤੇ ਦੂਸਰਾ ਵੀ ਨਾਲੇ ਹੀ ਆ। ਤੇ ਧੁੱਪ ਬਹੁਤ ਆ ਬਾਈ, ਮੁਰਗੀਆਂ ਨੂੰ ਕਰਦੇ ਆ ਬੰਦ ਹੁਣ, ਤੇ ਫਿਰ ਸੈਟਅਪ ਦੇ ਅੰਦਰ ਚੱਲ ਕੇ ਪਾਉਣੇ ਆ ਸਾਰੇ ਜਾਨਵਰਾਂ ਨੂੰ ਦਾਣੇ। ਇੰਨਾ ਟਾਈਮ 'ਚ ਕਬੂਤਰ ਆ ਜੂਗੇ ਬਾਈ ਉੜ ਕੇ, ਕਬੂਤਰ ਵੀ ਦਿਖਾ ਦੇਵਾਂਗੇ ਫਿਰ ਉਤਰਿਓ। ਆਹ ਫਿਰਦੇ ਆ ਦੋਨੇ ਉੱਡਦੇ, ਦੇਖੋ ਕਿੰਨਾ ਟਾਈਮ ਉੱਡਦੇ ਆ। ਹਾਂਜੀ ਮਿੱਤਰੋ, ਕਬੂਤਰ ਆਪਣੇ ਆ ਗਏ ਸੀ ਬਾਈ ਦੋਨੇ ਉੜ ਕੇ ਇੱਕ ਘੰਟਾ ਚਾਲੀ ਮਿੰਟ, ਤੇ ਫਿਰ ਮੈਂ ਆ ਕੇ ਕਰ ਦਿੱਤੇ ਬੰਦ ਤੇ ਪਾਤੇ ਸਾਰੇ ਜਾਨਵਰਾਂ ਨੂੰ ਦਾਣੇ। ਤੇ ਬਲੌਗ ਦੀ ਕਰਦੇ ਆ ਬਾਈ ਸਮਾਪਤੀ। ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਬਲੌਗ 'ਚ, ਧੰਨਵਾਦ ਜੀ।